ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆ ਆਪਣੀ ਛੱਬੀ ਕਣਕ ਆ ਅੱਠ ਸੌ, ਵਧੀਆ ਖੜੀਆਂ ਸਾਰੀਆਂ ਬਾਬੇ ਦੀ ਮਿਹਰ ਨਾਲ। ਹੁਣ ਇਹ ਆ ਕਿ ਚਲੋ ਬਚਾਅ ਰਵੇ, ਜਿੱਦਾਂ ਪਹਿਲਾਂ ਮਾਰ ਪਈ ਕਣਕਾਂ ਨੂੰ, ਤੇ ਹੁਣ ਇਹਦੇ ਤੋਂ ਬਚਾਅ ਰੱਖੇ ਮਾਲਕ, ਤੇ ਕਿਉਂਕਿ ਮਿਹਨਤ ਆਪਣੀ ਛੇ ਮਹੀਨਿਆਂ ਦੀ। ਤੇ ਵਿੱਚੋਂ ਕੋਈ ਕੋਈ ਧੋੜੀ ਆ ਦੇਖੋ ਡਿੱਗੀ ਆ, ਵੈਸੇ ਉੱਦਾਂ ਖੜੀ ਆ ਇੰਨੀ ਕੁ ਆ, ਇੱਕ ਧੋੜੀ ਆ ਇੱਥੋਂ ਕੁ ਤੱਕ। ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਖੜੀਆਂ ਕਣਕਾਂ ਸਾਰਿਆਂ ਵੀਰਾਂ ਦੀਆਂ ਬਹੁਤ ਵਧੀਆ ਨੇ। ਪਰਮਾਤਮਾ ਸਭ ਨੂੰ ਚੰਗਾ ਝਾੜ ਦੇਵੇ, ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਆਹ ਹੈਗੀ ਆ ਆਪਣੀ ਦੋ ਸੌ ਬਾਈ, ਇਹ ਵੀ ਵਧੀਆ ਖੜੀ ਐ ਸਿੱਟੇ। ਬਾਈ ਜੀ ਪਾਣੀ ਤੇ ਆ ਮੰਗਦੀਆਂ, ਪਰ ਉੱਪਰ ਆ ਦੇਖ ਕੇ ਲੱਗਦਾ ਵਾ ਕਿ ਚਲੋ ਪੈ ਜੇ, ਕਿਉਂਕਿ ਹੁਣ ਲੋੜ ਵੀ ਹੈਗੀ ਹੈ ਜੇ ਪਾਣੀ ਦੀ, ਮੰਗਦੀਆਂ ਵਾ, ਸੁੱਕ ਰਿਹਾ ਥੱਲਿਓਂ ਸਾਹ ਕੜੀ। ਪਰਮਾਤਮਾ ਦੇ ਹੱਥ ਵੱਸ, ਪੈਂਦਾ ਨਹੀਂ ਪੈਂਦਾ। ਵੈਸੇ ਇੱਕ ਪਾਣੀ ਲੱਗ ਹੀ ਜਾਣਾ ਪੱਕਣ ਤੱਕ ਇਹਨੂੰ। ਆਹ ਮਾਰਚ ਮਹੀਨਾ ਵਾ, ਹੋਲਾ ਮਹੱਲਾ ਆ ਰਿਹਾ ਵਾ, ਯਾਨੀ ਕਿ ਅੱਧ ਚੱਲ ਚੱਲਿਆ ਏ, ਅੱਧਾ ਮਹੀਨਾ ਤੇ ਸਹਿਣ ਦੀ ਆ ਪੈ ਜੇ। ਚਲੋ ਅਪ੍ਰੈਲ 'ਚ ਤਾਂ ਪੱਕ ਜਾਣੀਆਂ। ਆ ਦੇਖੋ ਚਿੱਟਾ ਕਿੰਨਾ ਵਧੀਆ ਆ ਦੇ, ਵਧੀਆ ਖੜੀਆਂ ਸਾਰੀਆਂ ਬਾਬੇ ਦੀ ਮਿਹਰ ਨਾਲ। ਤੇ ਜਮੀ ਜੁਮੀ ਤਾਂ ਨਹੀਂ ਹੈਗੀ ਕੋਈ ਵੀ ਵੀਰੇ, ਕਿਉਂਕਿ ਜਦੋਂ ਇਹ ਬੀਜੀਆਂ ਸੀ ਉਹ ਪੈਂਡੀ ਦੀ ਸਪਰੇਅ ਉਦੋਂ ਹੀ ਕਰਤੀ ਸੀ। ਤੇ ਆਹ ਸਾਲਾ ਚੂਹਾ ਲੱਗਿਆ ਆਪਣੇ ਆਵੇ ਵੱਟਾਂ 'ਚ ਹੈਗਾ, ਵਿੱਚ ਬਚਾਈ ਆ ਵੱਟਾਂ ਦੇ ਆ। ਤੇ ਵਧੀਆ ਖੜੀਆਂ ਅਜੇ ਤਾਂ ਬਈ, ਸਾਰਿਆਂ ਦੇ ਹੀ ਵਧੀਆ ਵਾ, ਇੱਕ ਨਹੀਂ ਜਿੰਨੇ ਵੀ ਬਾਈਆਂ ਦੀਆਂ ਵੀਡੀਓ ਵੀ ਦੇਖੀ ਦੀਆਂ ਸਾਰਿਆਂ ਦੀਆਂ ਕਣਕਾਂ ਵਧੀਆ ਖੜੀਆਂ ਵਾ। ਬਾਕੀ ਜੋ ਵੀ ਇਹਦੀ ਝਾੜ ਆ ਉਹ ਤਾਂ ਚਲੋ ਇਹਦੀ ਪਰਮਾਤਮਾ ਦੇ ਹੱਥ ਵੱਸ ਆ, ਪਰਮਾਤਮਾ ਨੇ ਦੇਣਾ ਸਾਰਿਆਂ ਨੂੰ, ਦੀ ਮਿਹਨਤ ਦਾ ਫਲ ਦੇਵੇ ਪਰਮਾਤਮਾ, ਉਹਦੇ ਅੱਗੇ ਅਰਦਾਸ ਬੇਨਤੀ ਆ। ਹੂੰ ਡਿੱਗਣ ਤੋਂ ਤਾਂ ਵੀਰੇ ਬਚਾ, ਚਲੋ ਕਈਆਂ ਦੇ ਜੋ ਹਾਲਾਤ ਹੋਏ ਪਹਿਲਾਂ, ਜੋ ਵੀ ਗੜੇਮਾਰੀ ਹੋਈ ਉਹਦਾ ਉਹਨਾਂ ਨੂੰ ਵੀ ਮੁਆਵਜ਼ਾ ਮਿਲੇ। ਆਹ ਦੇਖ ਕਿੰਨੀ ਸੋਹਣੀ ਖੜੀ ਆ, ਐ ਇੱਕ ਸਾਰ ਆ। ਤੇ ਆਹ ਦੇਖ ਦੂਰ ਦੂਰ ਤੱਕ ਸਾਰੀਆਂ ਕਣਕਾਂ ਵਧੀਆ ਖੜੀਆਂ ਬਾਈ।
ਵੀਰੇ ਸਾਡੇ ਇੱਧਰ ਗੰਨਾ ਘੱਟ ਹੁੰਦਾ ਆ, ਪਹਿਲੀਆਂ 'ਚ ਲਾਉਂਦੇ ਹੁੰਦੇ ਸੀ, ਆ ਦੋ ਤਿੰਨ ਸਾਲ ਹੋ ਗਏ ਵੀਰੇ ਘੱਟ ਹੀ ਲਾਉਂਦੇ ਆ, ਕਿਉਂਕਿ ਉਹਦੇ ਵੀ ਪੈਸੇ ਟਾਈਮ ਨਾਲ ਮਿਲਦੇ ਨਹੀਂ ਆ। ਇਸ ਕਰਕੇ ਹੁਣ ਜ਼ਿਆਦਾਤਰ ਕਿਸਾਨ ਜਿਹੜੇ ਸਾਡੇ ਇੱਧਰ ਆ, ਉਹ ਕਣਕ ਝੋਨਾ ਅਤੇ ਇੱਕ ਚੁਕੰਦਰ ਹੁੰਦੀ ਆ, ਉਹਦੇ 'ਤੇ ਆ ਹੋ ਗਏ ਆ। ਅਤੇ ਉਹ ਵੀ ਵਧੀਆ ਫਸਲ ਆ, ਮਾੜੀ ਨਹੀਂ ਗੀ। ਉਹ ਵੀ ਆਪਣੇ ਚੈਨਲ 'ਤੇ ਵਲੋਗ ਹੈਗੇ, ਵੇਖਿਓ, ਵਧੀਆ ਫਸਲ ਆ, ਰਿਟਰਨ ਵਧੀਆ ਦਿੰਦੀ ਆ। ਅਤੇ ਪਰ ਇੱਕ ਇਹਦੀ ਵਿਕਰੀ 'ਚ ਹੋ ਜੇ, ਕਿਉਂਕਿ ਝੋਨੇ ਵਾਂਗੂ ਨਾ ਹੋਵੇ, ਕਿਉਂਕਿ ਉਦੋਂ ਵੀ ਸਾਰਿਆਂ ਨੂੰ ਪਤਾ ਕੀ ਹੋਇਆ ਸੀ। ਅਤੇ ਆਹ ਇਹਦੇ ਵੀ ਛਿੱਟੇ ਆਹ ਦੇਖੋ ਵਧੀਆ ਖੜ੍ਹੇ ਆ। ਆਹ ਦੋ ਸੌ ਬਾਈ ਦੇ ਆ, ਇੱਕ ਨੰਬਰ ਛਿੱਟੇ ਖੜ੍ਹੇ ਆ। ਦੇਖ ਕਿੱਡਾ ਲੰਬਾ ਛਿੱਟਾ ਆ। ਹੂੰ ਸੂਰਜ ਇਸ ਵੇਲੇ ਛਿਪ ਰਿਹਾ, ਦਿਸ ਰਿਹਾ ਹੋਣਾ ਵਿੱਚ ਤੁਹਾਨੂੰ, ਉਹ ਦੇਖੋ। ਅਤੇ ਸੋ ਇਹ ਦੈਟ ਗੱਲਾਂ ਨੇ। ਅਤੇ ਬੀਜ ਵੀਰ ਜਿਹੜੇ ਵੀ ਬੀਜੇ ਸਾਰਿਆਂ ਦੇ ਵਧੀਆ ਕਣਕਾਂ ਖੜ੍ਹੀਆਂ, ਵਧੀਆ ਹੀ ਆ, ਤੋ ਬਿਮਾਰੀਆਂ ਤੋਂ ਬਚੀਆਂ ਵਾ। ਅਤੇ ਕਿਉਂਕਿ ਸਪਰੇਆਂ ਟਾਈਮ ਨਾਲ ਸਾਰਿਆਂ ਕਰਤੀਆਂ ਸੀ, ਅਤੇ ਆਪੋ ਆਪਣੀ ਟਾਈਮ ਨਾਲ ਬਾਈ ਸਾਰਿਆਂ ਨੇ ਸਾਂਭੀਆਂ ਹੋਈਆਂ ਸੀ, ਦੇਖ ਰੇਖ ਕਰੀ। ਅਤੇ ਚਲੋ ਵਧੀਆ ਫਲ ਪਰਮਾਤਮਾ ਲਾਵੇ ਹੈ ਨਾ, ਕਿਉਂਕਿ ਮਿਹਨਤ ਕਰੀ ਆ। ਅਜੇ ਕਈਆਂ ਬਾਈਆਂ ਦੀਆਂ ਜਿੱਦਾਂ ਹੜ੍ਹ ਵਾਲਿਆਂ ਦੀਆਂ ਹੁਣ ਬ ਬਣਾ ਰਹੇ ਆ, ਉਹਨਾਂ ਦੇ ਰੇਤਾ ਪਈਆਂ ਹੋਈਆਂ ਸੀ, ਉਹਨਾਂ ਦੇ ਵੀ ਮਿਹਨਤ ਆ ਜਿਨ੍ਹਾਂ ਨੇ ਬੀਜੀਆਂ। ਸੋ ਇਹ ਗੱਲਾਂ ਨੇ ਬਾਈ ਜੀ, ਸਾਰਿਆਂ ਨੂੰ ਪਰਮਾਤਮਾ, ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਸਾਰਿਆਂ ਦੀ ਮਿਹਨਤ ਦਾ ਮੁੱਲ ਮੋੜੇ, ਠੀਕ ਨਹੀਂ। ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਅਤੇ ਵੀਰੇ ਜਿਹੜੇ ਵੀ ਆ ਹੁਣ ਕਣਕਾਂ ਵੀ ਹੈਗੀ ਆ, ਜੋ ਵੀ ਆ ਮੌਸਮ ਆ, ਉਹਦੇ ਹਿਸਾਬ ਨਾਲ ਸਾਰੀਆਂ ਚੰਗੀਆਂ ਖੜ੍ਹੀਆਂ ਨੇ। ਅਤੇ ਜਿੱਦਾਂ ਹੁਣ ਇਹ ਆ, ਇਹ ਵੀ ਵਧੀਆ, ਜੇ ਕੋਈ ਬਿਮਾਰੀ ਬਿਮਾਰੀ ਹੈ ਨਹੀਂ ਇਹਨਾਂ ਨੂੰ, ਕੋਈ ਰੋਗ ਨਹੀਂ ਹੈਗਾ, ਟਾਈਮ ਨਾਲ ਇਹਨਾਂ ਨੂੰ ਸਪਰੇਆਂ ਹੋਈਆਂ, ਸਭ ਕੁਝ ਪਾਇਆ ਟਾਈਮ ਨਾਲ ਅਤੇ ਵਧੀਆ ਖੜ੍ਹੀਆਂ ਨੇ। ਅਤੇ ਸੋ ਇਹ ਗੱਲਾਂ ਨੇ। ਅਤੇ ਅਤੇ ਇੱਕ ਬਾਈ ਜੀ ਥੋੜ੍ਹਾ ਬਚਾ ਕੇ, ਕਿਉਂਕਿ ਗਰਮ ਸਰਦ ਮੌਸਮ ਹੋ ਜਾਂਦਾ, ਜਿੱਦਾਂ ਹੁਣ ਗਰਮੀ ਹੋ ਗਈ, ਕਿਸੇ ਦਿਨ ਠੰਡ ਹੋ ਜਾਂਦੀ, ਉਹ 'ਚ ਬੱਚੇ ਬੁੱਚੇ ਬੜੇ ਬਿਮਾਰ ਹੋ ਰਹੇ, ਸਿਆਣੇ ਵੀ ਥੋੜ੍ਹਾ ਬਚ ਕੇ, ਕਿਉਂਕਿ ਮੌਸਮ ਹੀ ਪਤਾ ਨਹੀਂ ਭੈੜਾ ਜਿਹਾ ਵਾ। ਥੋੜ੍ਹਾ ਆਪਣਾ ਬਾਈ ਜੀ ਦੇਖ ਕੇ, ਕਿਉਂਕਿ ਮੌਸਮ ਯਕਦਮ ਗਰਮੀ ਹੋ ਜਾਂਦੀ, ਯਕਦਮ ਠੰਡ ਜਿਹੀ ਹੋ ਜਾਂਦੀ ਹੈ, ਉਹਦੇ ਨਾਲ ਸਰੀਰ ਵੀ ਬਿਮਾਰ ਹੋ ਜਾਂਦਾ, ਕੋਈ ਵੀ ਆ, ਬੱਚੇ ਵੀ ਆ ਬੜੇ ਬਿਮਾਰ ਹੋ ਰਹੇ ਆ। ਅਤੇ ਹੈਂ। ਅਤੇ ਥੋੜ੍ਹਾ ਦੇਖ ਕੇ ਧਿਆਨ ਨਾਲ ਬਜ਼ੁਰਗ ਵੀ, ਕਿਉਂਕਿ ਨਾ ਬਈ ਜੇ ਤਾਂ ਪਤਾ ਲੱਗਦਾ ਮੌਸਮ ਕਿੱਦਾਂ ਦਾ ਹੋ ਗਿਆ। ਹੁਣ ਅੱਜ ਹੁਣ ਬੱਦਲ ਹੀ ਅੱਜ ਤਾਂ ਰਾਤ ਨੂੰ ਇਹ ਹਵਾ ਚੱਲੀ ਜਾਂਦੀ ਰਹਿੰਦੀ ਆ ਠੰਡੀ, ਦਿਨੇ ਗਰਮੀ ਰਾਤ ਨੂੰ ਸਰਦੀ, ਐ ਸਿਸਟਮ ਜਿਹਾ ਹੋਇਆ ਪਿਆ। ਆਹ ਦੇਖੋ ਆਹ ਦਿਨ ਕਿੱਦਾਂ ਦਾ ਅੱਜ, ਕੁੱਟਿਆ ਕੁੱਟਿਆ ਜਿਹਾ, ਹੈ ਨਾ। ਚਲੋ ਕਣਕਾਂ ਲਈ ਤਾਂ ਬਾਈ ਜੀ ਵਧੀਆ, ਹੁਣ ਹੁਣ ਗਰਮੀ ਆਉਣ ਚਾਹੀਦੀ ਹੈ, ਕਿਉਂਕਿ ਹੁਣ ਇਹ ਪੱਕਣ ਦੇ ਵੀ ਆਈਆਂ ਵਾ। ਹੁਣ ਆਵੇ ਖੱਟੀਆਂ ਜਿਹੀਆਂ ਹੋਣ ਡੀਆਂ ਵਾ, ਹੁਣ ਇਹਨਾਂ ਨੇ ਐਸ ਅਗਲੇ ਮਹੀਨੇ ਪੱਕ ਜਾਣਾ ਵਾ, ਅਪ੍ਰੈਲ 'ਚ ਹੋ ਜਾਣੀ ਇਹਦੀ ਕਟਾਈ ਸ਼ੁਰੂ। ਅਤੇ ਬਹੁਤ ਵਧੀਆ ਜਿਨ੍ਹਾਂ ਨੇ ਬਾਈ ਉਹ ਬੀਜੀਆਂ ਮਟਰਾਂ ਵਾਲੀਆਂ, ਉਹ ਵੀ ਚੰਗੀਆਂ ਵਾ, ਅਤੇ ਜਿਹੜੀਆਂ ਦੂਸਰੀਆਂ ਵਾ ਗੰਨੇ ਦੀ ਗੰਨਾ ਸਿੱਟ ਕੇ ਉਹ ਖੇਤਾਂ 'ਚ ਬੀਜੀਆਂ, ਉਹ ਵੀ ਵਧੀਆ ਵਾ। ਆਹ ਤਾਂ ਆਪਣੀਆਂ ਝੋਨੇ ਜੀਰੀ ਵਾਲੇ ਖੇਤਾਂ ਦੀਆਂ ਵਾ, ਜਿਨ੍ਹਾਂ ਦੀਆਂ ਦੂਈਆਂ ਉਹ ਵੀ ਸਾਰੀਆਂ ਵਧੀਆ ਨੇ ਖੜ੍ਹੀਆਂ, ਪਰਮਾਤਮਾ ਦੀ ਮਿਹਰ ਨਾਲ। ਅਤੇ ਬਾਈ ਜੀ ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਧਿਆਨ ਨਾਲ ਜਾਣਾ ਵੀਰੇ, ਕੋਈ ਹੁੱਲੜਬਾਜ਼ੀ ਨਹੀਂ ਉੱਥੇ ਕਰਨੀ, ਕਿਉਂਕਿ ਫਿਰ ਜੋ ਵੀ ਦੁਰਘਟਨਾਵਾਂ ਹੁੰਦੀਆਂ ਫਿਰ ਉਹਦੇ ਨਾਲ ਮਨ ਦੁਖੀ ਹੁੰਦਾ। ਸੋ ਆਪਣਾ ਸਹੀ ਸਲਾਮਤ ਜਾਓ, ਸਹੀ ਸਲਾਮਤ ਆਓ ਵਾਪਸ, ਠੀਕ ਆ। ਅਤੇ ਆਹ ਦੇ ਆ ਵੀ ਕਣਕਾਂ ਵਧੀਆ, ਉਹ ਪਰਾਂ ਵੀ ਉਹ ਵੀ ਵਧੀਆ, ਅਤੇ ਆਹ ਵੀ ਵਧੀਆ ਖੜ੍ਹੀ ਆ ਜਿਹੜੀ ਇੱਧਰ ਸਾਰੀਆਂ, ਸਾਰੇ ਆਪਣੇ ਕਣਕਾਂ ਜ਼ਿਆਦੀਆਂ ਬਾਈ ਜੀ। ਅਤੇ ਕਈਆਂ ਵੀਰਾਂ ਨੇ ਸਰ੍ਹੋਂ ਵੀ ਬੀਜੀਆਂ, ਉਹ ਵੀ ਵਧੀਆ ਨੇ। ਐਰਕਾਂ ਕਹਿੰਦੇ ਗੰਨਾ ਵੀ ਠੀਕ ਨਿਕਲਿਆ ਵਾ। ਅਤੇ ਚਲੋ ਪਰਮਾਤਮਾ ਹਰ ਇੱਕ ਦਾ ਫਲ ਦੇਵੇ, ਉਹਨੂੰ ਮਿਹਨਤ ਦਾ ਮੁੱਲ ਮੋੜੇ, ਕਿਉਂਕਿ ਵੀਰੇ ਸਾਰਿਆਂ ਨੇ ਮਿਹਨਤ ਕਰੀ ਆ। ਕਿਸਾਨ ਨੇ ਤਾਂ ਫਿਰ ਇਹਨਾਂ ਵੱਲ ਹੀ ਵੇਖਣਾ ਹੁੰਦਾ ਹੈਂ, ਖੇਤੀ ਕਰਮਾਂ ਸੇਤੀ, ਕਿਉਂਕਿ ਥੋੜ੍ਹਾ ਬਈ ਬਚਾ ਬਚੂ ਕੇ, ਕਿਉਂਕਿ ਅੱਗੇ ਥੋੜ੍ਹੇ ਘਾਟੇ ਦਾ ਸੌਦਾ ਆ, ਹੈ ਨਾ। ਅਤੇ ਚਲੋ ਚੰਗੀਆਂ ਖੜ੍ਹੀਆਂ ਅਜੇ ਤਾਂ ਵਧੀਆ ਨੇ, ਅਤੇ ਇਹਨਾਂ ਨੂੰ ਟਾਈਮ ਨਾਲ ਰੇਹ ਸਾਰਾ ਕੁਛ ਪਾਇਆ ਵਾ, ਵਿੱਚ ਹੈ ਨਹੀਂ ਕੋਈ ਮੈਣਾ ਮੂਣਾ ਜਮੀ ਜੁਮੀ, ਐ ਆਹ ਦੇਖ ਲਓ ਸਾਫ਼ ਹੀ ਖੜ੍ਹੀਆਂ। ਅਤੇ ਇੱਕ ਬਾਈ ਤੁਹਾਨੂੰ ਪਿਛਲੇ ਵਲੋਗਾਂ 'ਚ ਦਿਖਾਇਆ ਜਿਹੜਾ ਤਿੰਨ ਸੌ ਇਕਹੱਤਰ ਹੀ, ਉਹ ਬਾਹਲਾ ਬਿਰਲਾ ਉੱਗਿਆ। ਆਹ ਜਿਹੜੇ ਦੋ ਸੌ ਬਾਈ, ਅੱਠ ਸੌ ਛੱਬੀ, ਤਿੰਨ ਸੌ ਤਿੰਨ, ਦੋ ਸੌ ਬਹੱਤਰ, ਇਹ ਸਾਰੇ ਬੀਜ ਵਧੀਆ, ਉਹ ਪਤਾ ਨਹੀਂ ਕਿਉਂ ਘੱਟ ਉੱਗਿਆ ਹੈਂ। ਅਤੇ ਹੁਣ ਦਿਨ ਛੁਪ ਰਿਹਾ ਵਾ, ਅਤੇ ਚਲੋ ਵੀ ਵਧੀਆ ਖੜੀਆਂ ਅੱਜ ਤਾਂ। ਚਲੋ ਵਧੀਆ, ਮਾਲਕ ਸਭ ਨੂੰ ਦਵੇ, ਇਹੀ ਅਰਦਾਸ ਆ, ਇਹੀ ਬੇਨਤੀ ਆ। ਤੇ ਵੀਰ ਜਿਹੜੇ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਅੱਜ ਵਾਲਾ ਵਲੌਗ ਇੱਥੋਂ ਤੱਕ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।